ਦੇਖੋ, ਮੰਗਣੇ ਵਾਲੇ ਇੱਥੇ ਵੀ ਬਹੁਤ ਨੇ। ਇੱਥੇ ਵੀ ਪੰਜਾਬੀ ਸ਼ੋਪਾਂ ਨੇ, ਪੰਜਾਬੀ ਲੋਕ ਨੇ ਜ਼ਿਆਦਾ। ਸਿੱਖ ਸੂਪ ਕਿਚਨ। ਹੁਣ ਇਹਨਾਂ ਨੇ ਇੱਥੇ ਪੂਰਾ ਸੈਟਅਪ ਕਰ ਦੇਣਾ ਆ, ਲਾਈਨਾਂ ਲੱਗੀਆਂ ਹੋਈਆਂ ਨੇ ਪਹਿਲਾਂ ਹੀ। ਇਹ ਹੈਗਾ ਰੁਕੜੀ ਰੋਡ ਇੰਗਲੈਂਡ ਦਾ। ਇਹ ਵੀ ਬਹੁਤ ਮਸ਼ਹੂਰ ਰੋਡ ਆ, ਕਿਉਂਕਿ ਇੱਥੇ ਵੀ ਗੁਰਦੁਆਰਾ ਸਾਹਿਬ ਆ ਇੱਕ। ਜਿਵੇਂ ਬੰਦਿਆਂ ਦਾ ਨਿਕਨੇਮ ਹੁੰਦਾ ਨਾ, ਉਵੇਂ ਸ਼ਹਿਰ ਦਾ ਨਿਕਨੇਮ ਵੀ ਆ। ਕਿੱਦਾਂ ਵੀ ਸਾਰੇ, ਕੀ ਹਾਲ ਚਾਲ? ਆਪਣੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਬਸ ਬਣਨ ਲੱਗੀ ਸੀ, ਕਿਉਂਕਿ ਆਪਾਂ ਚੱਲੇ ਸੀ ਕੰਮ ਤੇ, ਪਤਾ ਲੱਗਿਆ ਵੀ ਕੰਮ ਤੇ ਜਾਣਾ ਲੇਟ, ਤਾਂ ਫਿਰ ਮੈਂ ਸੋਚਿਆ ਫਿਰ ਆਪਾਂ ਇੱਧਰ ਨੂੰ ਆ ਗਏ। ਇੱਧਰ ਰੇਲਵੇ ਸਟੇਸ਼ਨ ਆ ਸਾਡੇ ਨਾਲ ਹੀ। ਮੈਂ ਕਿਹਾ ਚਲੋ ਉੱਥੇ ਜਾ ਕੇ ਵੀਡੀਓ ਬਣਾ ਲੈਣੇ, ਨਾਲੇ ਤੁਹਾਨੂੰ ਥੋੜ੍ਹੀ ਬਹੁਤੀ ਕੋਈ ਇਨਫੋਰਮੇਸ਼ਨ ਦੇ ਦਿੰਦੇ ਹਾਂ ਇੱਥੇ ਬਾਰੇ। ਪਹਿਲਾਂ ਤੁਸੀਂ ਰੇਲਵੇ ਸਟੇਸ਼ਨ ਦੇਖੋ ਇੱਥੇ ਕਿੱਦਾਂ ਦਾ ਹੁੰਦਾ। ਆਹ ਦੇਖੋ, ਇੱਦਾਂ ਦਾ ਇੱਥੇ ਰੇਲਵੇ ਸਟੇਸ਼ਨ ਆ। ਇੱਥੇ ਨਾ ਯੈਲੋ ਲਾਈਨ ਦਿੱਤੀ ਹੋਈ ਆ ਕਿ ਇੱਥੇ ਆਪਾਂ ਇਹ ਤੋਂ ਅੱਗੇ ਨਹੀਂ ਜਾ ਸਕਦੇ। ਅਗਰ ਇਹ ਤੋਂ ਅੱਗੇ ਗਏ ਤਾਂ ਆਪਾਂ ਨੂੰ ਫਾਈਨ ਵੀ ਹੋ ਸਕਦਾ। ਚਲੋ ਮਾੜਾ ਮੋਟਾ ਉੱਦਾਂ ਫਿਰ ਲਿਆ, ਕੋਈ ਗੱਲ ਨਹੀਂ, ਪਰ ਜ਼ਿਆਦਾ ਦੇਰ ਆਪਾਂ ਇਹਨੂੰ ਟੱਪਣਾ ਹੀ ਹੈ ਨਹੀਂ, ਇਹਨਾਂ ਨੇ ਤਾਂ ਹੀ ਯੈਲੋ ਲਾਈਨ ਦਿੱਤੀ ਹੋਈ ਆ। ਤੇ ਇੱਥੇ ਇੱਕ ਹੋਰ ਚੀਜ਼ ਆ, ਆਹ ਦੇਖੋ ਮਸ਼ੀਨ ਲੱਗੀ ਹੋਈ ਟਿਕਟ ਵਾਲੀ। ਟਿਕਟ ਦੇ ਬਗੈਰ ਬਿਲਕੁਲ ਵੀ ਨਾ ਚੜ੍ਹੋ। ਅਗਰ ਟਿਕਟ ਦੇ ਬਗੈਰ ਤੁਸੀਂ ਇੱਥੇ ਮਾੜਾ ਮੋਟਾ ਵੀ ਚੜ੍ਹ ਗਏ ਤੇ ਤੁਸੀਂ ਫੜੇ ਜਾਂਦੇ ਹੋ, ਤੁਹਾਨੂੰ 100 ਪਾਉਂਡ ਦੀ ਪੈਨਲਟੀ ਹੋ ਸਕਦੀ ਆ। ਤੇ ਫਿਰ ਫਾਇਦਾ ਹੀ ਕੀ ਆ, ਬਿਨਾਂ ਗੱਲ ਤੋਂ ਆਪਾਂ ਫਾਈਨ ਪਵਾ ਕੇ ਬੈਠੀਏ, ਹੈ ਨਾ। ਸਿੱਧੇ ਚੱਲੋ ਬਸ, ਹੋਰ ਤਾਂ ਕੁਛ ਵੀ ਨਹੀਂ। ਤੇ ਬਸ ਇਹ ਚੀਜ਼ ਦਾ ਧਿਆਨ ਰੱਖਣਾ, ਇਹ ਤੋਂ ਅੱਗੇ ਨਾ ਜਾਈਏ। ਮੈਂ ਸੋਚਿਆ ਮੈਂ ਇੱਧਰ ਆ ਗਿਆ ਸੀ, ਚਲੋ ਇੰਨੀ ਕੁ ਜਿਹੜੀ ਚੀਜ਼ ਤੁਹਾਨੂੰ ਦੱਸਣੀ ਸੀ, ਮੈਂ ਕਿਹਾ ਦੱਸ ਦਈਏ। ਇੱਥੇ ਸਕਰੀਨਾਂ ਸਾਰਾ ਕੁਛ ਲੱਗਿਆ ਹੁੰਦਾ, ਕਿਹੜੀ ਟ੍ਰੇਨ ਕਿੰਨੇ ਵਜੇ ਤੱਕ ਕਿੱਦਾਂ ਆਉਣੀ ਆ। ਤੇ ਜੇ ਤੁਹਾਨੂੰ ਪਤਾ ਨਹੀਂ ਲੱਗਦਾ ਤੁਸੀਂ ਕਿੱਥੇ ਹੋ ਜਾਂ ਕਿੱਥੇ ਜਾਣਾ, ਤੁਸੀਂ ਇੱਥੋਂ ਸਟੇਸ਼ਨ, ਇੱਥੇ ਨਾ ਹਰ ਜਗ੍ਹਾ ਬੋਰਡ ਲੱਗੇ ਜ਼ਰੂਰ ਹੁੰਦੇ ਆ, ਉੱਥੇ ਪਤਾ ਲੱਗ ਜਾਂਦਾ ਕਿ ਤੁਸੀਂ ਕਿੱਥੇ ਹੋ ਤੇ ਜੇ ਤੁਸੀਂ ਕਿਤੇ ਜਾਣਾ ਉਹਦੇ ਬਾਰੇ। ਹੁਣ ਇਹ ਸਾਰਾ ਇਹ ਵਾਲੇ ਏਰੀਏ ਦਾ ਮੈਪ ਆ ਤੇ ਆਪਾਂ ਇੱਥੇ ਆ ਬੱਸ ਸਟੇਸ਼ਨ ਦੇ ਕੋਲ, ਇੱਥੇ ਰੇਲਵੇ, ਸੋਰੀ, ਰੇਲਵੇ ਸਟੇਸ਼ਨ ਆ, ਇੱਥੇ ਆਪਾਂ। ਤੇ ਇਹ ਸਾਰਾ ਆਲੇ ਦੁਆਲੇ ਦਾ ਮੈਪ ਆ ਜਿਹੜਾ ਵੀ ਇਹ ਏਰੀਆ। ਹਲੇ ਰੇਲ ਕੋਈ ਟ੍ਰੇਨ ਆਈ ਨਹੀਂ ਹਲੇ ਤੱਕ, ਨਹੀਂ ਤੁਹਾਨੂੰ ਟ੍ਰੇਨ ਵੀ ਦਿਖਾ ਦਿੰਦੇ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਅੱਗੇ ਜਾ ਕੇ। ਬਸ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਇਹ ਤੋਂ ਅੱਗੇ ਨਾ ਜਾਈਏ, ਬਸ ਨਹੀਂ ਜਾਂਦੇ ਉੱਥੇ ਅੱਗੇ। ਇੱਥੇ ਵੀ ਇਹੀ ਲਿਖਿਆ ਹੋਇਆ, "Do not cross the line."
Do not cross the line. ਤੇ ਆ ਦੇਖੋ, ਇੱਥੇ ਲਿਖਿਆ ਹੋਇਆ "Do not climb pipe bridge", ਮਤਲਬ ਇੱਥੇ ਤੁਸੀਂ ਕਲਾਈਂਬ ਨਾ ਕਰੋ। ਤੁਹਾਨੂੰ ਪਤਾ ਕਈ ਵਾਰ ਆਪਣੇ ਜਵਾਕ ਲੱਗ ਜਾਂਦੇ ਨੇ ਇਹੋ ਜਿਹੇ ਕੰਮ ਕਰਨ, ਕਦੇ ਕਿਤੇ ਚੜ੍ਹ ਜਾਣਾ, ਕਦੇ ਕਿਤੇ। ਬਸ ਉਹ ਚੀਜ਼ਾਂ ਕਰਕੇ ਇਹਨਾਂ ਨੇ ਸਾਰਾ ਕੁਝ ਪਹਿਲਾਂ ਲਿਖਿਆ ਹੋਇਆ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਅਵੇਅਰਨੈਸ ਲਿਖੀ ਹੋਈ ਆ। ਅਗਰ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ, ਉਹਨਾਂ ਨੇ ਪਹਿਲਾਂ ਹੀ ਕਹਿ ਦੇਣਾ ਤੁਹਾਨੂੰ ਕਿ ਅਸੀਂ ਤਾਂ ਇਹ ਇਨਫੋਰਮੇਸ਼ਨ ਤੁਹਾਡੇ ਲਈ ਪਹਿਲਾਂ ਹੀ ਲਿਖੀ ਆ ਅਵੇਅਰਨੈਸ, ਕਿ ਤੁਸੀਂ ਫਿਰ ਵੀ ਧੱਕੇ ਨਾਲ ਇਹ ਕੰਮ ਕਰਦੇ ਪਏ ਹੋ। ਜੇ ਕੋਈ ਜਵਾਕ ਗਲਤੀ ਕਰਦਾ, ਉਹਨਾਂ ਦੇ ਬੱਚੇ, ਉਹਨਾਂ ਦੇ ਮਾਪਿਆਂ ਨੂੰ ਹੀ ਇਹ ਚੀਜ਼ ਉਹ ਕੀਤੀ ਜਾਂਦੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਨਹੀਂ ਹੈਗੇ। ਚਲੋ ਆਪਾਂ ਹੁਣ ਨਿਕਲਦੇ ਆ ਘਰ ਵੱਲ ਨੂੰ। ਇੱਥੇ ਦੀ ਤਾਂ ਵੀਡੀਓ ਬਣਾ ਲਈ, ਤੁਹਾਨੂੰ ਦਿਖਾਤਾ ਕੀ ਹਿਸਾਬ ਕਿਤਾਬ ਆ ਰੇਲਵੇ ਸਟੇਸ਼ਨ ਦਾ। ਹੁਣ ਚੱਲਦੇ ਹਾਂ ਘਰ ਵੱਲ, ਕਿਉਂਕਿ ਮੈਂ ਚੱਲਿਆ ਸੀ ਵਾਪਸ, ਨਾਲ ਤੁਹਾਨੂੰ ਉੱਥੇ ਦਾ ਦਿਖਾਉਂਦਾ ਥੋੜ੍ਹਾ ਬਹੁਤਾ ਮਾਹੌਲ। ਅੱਜ ਮੌਸਮ ਵਧੀਆ ਯਾਰ, ਧੁੱਪ ਨਿਕਲੀ ਹੋਈ ਆ ਬਰਮਿੰਘਮ ਦੇ ਵਿੱਚ, ਤੇ ਤੁਸੀਂ ਵੀ ਦੇਖ ਲਓ। ਇਹ ਇੱਥੇ ਦੀ ਫਾਰਮੇਸੀ ਆ, ਸਾਡੇ ਘਰ ਦੇ ਕੋਲ ਹੀ ਆ ਫਾਰਮੇਸੀ। ਜਿਵੇਂ ਆਪਣੇ ਡਾਕਟਰ ਹੁੰਦਾ ਨੇੜੇ ਤੇੜੇ, ਕੋਈ ਸਮਾਨ ਦਵਾਈ ਮਾੜੀ ਮੋਟੀ ਲੈਣੀ ਆ, ਉਹ ਦੇ ਦਿੰਦੇ ਨੇ ਇਹ, ਜਾਂ ਕੋਈ ਡਾਕਟਰ ਤੋਂ ਲਿਖਾਈ ਹੋਈ ਦਵਾਈ ਉਹ ਹੁੰਦੀ ਆ। ਤੇ ਇੱਧਰ ਮਾੜੀ ਮੋਟੀਆਂ ਸ਼ੋਪਸ ਵਗੈਰਾ ਨੇ। ਇਹ ਇੱਥੋਂ ਦੇ ਘਰ ਨੇ। ਹੁਣ 2-4 ਦਿਨ ਹੋ ਗਏ, ਬਹੁਤ ਵਧੀਆ ਮੌਸਮ ਚੱਲਦਾ ਪਿਆ ਤੇ ਰਸਤੇ 'ਚ ਵੀ ਆਪਣਾ ਰੋਡਾਂ ਤੇ ਵੀ ਬਹੁਤ ਭੀੜ ਹੋਣ ਲੱਗ ਗਈ। ਹੁਣ ਤਾਂ ਸਵੇਰ ਦਾ ਟਾਈਮ ਆ, ਖਾਲੀ ਪਏ ਨੇ। ਉੱਤੋਂ ਇੱਥੇ ਕੰਮ ਚੱਲਦਾ ਰਹਿੰਦਾ ਰੋਡਾਂ ਦਾ, ਚੱਲਦਾ ਹੀ ਰਹਿੰਦਾ, ਕੁਛ ਨਾ ਕੁਛ ਬਣਾਉਂਦੇ ਹੀ ਰਹਿੰਦੇ ਆ, ਉਹਦੇ ਕਰਕੇ ਟ੍ਰੈਫਿਕ ਹੀ ਟ੍ਰੈਫਿਕ ਹੋਈ ਰਹਿੰਦੀ ਆ। ਪਰ ਹੁਣ ਤਾਂ ਸੁੱਖ ਨਾਲ ਵਧੀਆ, ਬਹੁਤ ਵਧੀਆ ਮੌਸਮ ਹੋਇਆ। ਚਲੋ। ਇਹ ਸ਼ਹਿਰ ਦਾ ਨਾਮ ਸਾਰਿਆਂ ਨੂੰ ਪਤਾ ਬਰਮਿੰਘਮ ਆ, ਪਰ ਇਹ ਸ਼ਹਿਰ ਨੂੰ ਬਰਮ ਵੀ ਕਿਹਾ ਜਾਂਦਾ। ਜਿਵੇਂ ਬੰਦਿਆਂ ਦਾ ਨਿਕਨੇਮ ਹੁੰਦਾ ਨਾ, ਉਵੇਂ ਇਹ ਸ਼ਹਿਰ ਦਾ ਨਿਕਨੇਮ ਵੀ ਆ। ਇਹਨੂੰ ਬਰਮ ਵੀ ਕਿਹਾ ਜਾਂਦਾ, BRUM, Birmingham ਨੂੰ। ਤੇ ਇਹ ਨਾਮ ਇੱਥੇ ਦੇ ਲੋਕਾਂ ਨੇ ਦਿੱਤਾ। ਜਿਵੇਂ ਗੋਰੇ ਤੁਹਾਨੂੰ ਪਤਾ ਸ਼ੋਰਟ, ਇਹ ਅੱਧੇ ਅੱਖਰ ਤਾਂ ਉੱਦਾਂ ਹੀ ਖਾ ਜਾਂਦੇ ਨੇ ਬੋਲਦੇ ਬੋਲਦੇ ਇੱਥੋਂ ਦੇ ਲੋਕ, ਤਾਂ ਫਿਰ ਹਰ ਚੀਜ਼ ਨੂੰ ਉਹਨਾਂ ਨੇ ਛੋਟਾ ਬਣਾ ਤਾ। ਬਰਮਿੰਘਮ ਨੂੰ ਬਰਮ, ਮੈਨਚੈਸਟਰ ਨੂੰ ਮੈਨੀ, ਪਤਾ ਨਹੀਂ ਕੀ ਕੀ। ਸਾਰੇ ਸ਼ਹਿਰਾਂ ਦੇ ਨਾਮ ਛੋਟੇ ਕੀਤੇ ਹੋਏ ਆ। ਜਿਵੇਂ ਲੋਕਾਂ ਦੇ, ਬੱਚਿਆਂ ਦੇ, ਵੱਡਿਆਂ ਦੇ ਨਾਮ ਸਾਰਿਆਂ ਦੇ ਨਿਕਨੇਮ ਹੁੰਦੇ ਆ, ਉੱਦਾਂ ਇੱਥੇ ਸ਼ਹਿਰਾਂ ਦੇ ਨਿਕਨੇਮ ਨੇ। ਬਸ ਮੌਸਮ ਐਦਾਂ ਦਾ ਹੋਇਆ ਵਾ ਕਿ ਠੰਡ ਤਾਂ ਸਾਰੀ ਉੜ ਗਈ ਆ, ਬਸ ਸਫਾਈ ਤੇ ਹਵਾ ਸਾਫ਼ ਜਿਹੀ ਹੋਈ ਪਈ ਆ। ਨਾਲੇ ਪਹਿਲਾਂ ਮੀਂਹ ਪੈ ਲਏ ਨਾ, ਤੇ ਹੁਣ ਸੂਰਜ ਸੋਹਣਾ ਨਿਕਲਣ ਲੱਗ ਗਿਆ, ਉਹਦੇ ਕਰਕੇ ਐਨ ਵਧੀਆ ਮੌਸਮ ਹੋਇਆ ਪਿਆ।
ਕਿੱਦਾਂ ਵੀ ਸਾਰੇ, ਕੱਲ੍ਹ ਦਾ ਵਲੌਗ ਤਾਂ ਪੂਰਾ ਹੋਇਆ ਨਹੀਂ, ਅੱਜ ਦਾ ਵਲੌਗ ਨਵਾਂ ਬਣਾਉਣ ਲੱਗੇ ਆ। ਹੁਣ ਅੱਜ ਅਸੀਂ ਚੱਲੇ ਆ ਫੋਨ ਲੈਣ ਕਰਨ ਦਾ। ਕਰਨ ਦਾ ਫੋਨ ਕੱਲ੍ਹ ਟੁੱਟ ਗਿਆ। ਤੁਹਾਨੂੰ ਦਿਖਾਣਾ, ਚੱਲੇ ਆ ਆਪਾਂ ਸੋਹੋ ਰੋਡ, ਦੇਖਦੇ ਹਾਂ ਕਿੱਥੇ ਜਾ ਕੇ ਆਪਣੀ ਗਰਾਰੀ ਫਿਕਸ ਹੁੰਦੀ ਹੈ, ਜਾ ਕੇ ਕਿੱਥੇ ਮਿਲਦਾ ਜਾ ਕੇ। ਅੱਜ ਸੰਡੇ ਆ ਨਾ, ਸ਼ਾਇਦ ਸਾਰੀਆਂ ਸ਼ਾਪਸ ਨਹੀਂ ਖੁੱਲ੍ਹੀਆਂ ਹੁੰਦੀਆਂ। ਬਾਕੀ ਟਰਾਈ ਕਰਦੇ ਆ, ਚਲੋ ਦੇਖਦੇ ਹਾਂ, ਨਾਲੇ ਤੁਹਾਨੂੰ ਨਾਲ ਨਾਲ ਲੈ ਕੇ ਜਾਂਦੇ ਆ। ਹੁਣ ਜਾਂਦੇ ਆ ਤਾਂ ਦੇਖੋ ਇੱਥੇ ਸਾਰੇ ਕਿਤੇ ਨਾ ਰੋਡ ਬਣਦੇ ਰਹਿੰਦੇ ਆ, ਇੱਥੇ ਰੋਡਾਂ ਦਾ ਕੰਮ ਚੱਲਦਾ ਹੀ ਰਹਿੰਦਾ। ਟ੍ਰੈਫਿਕ ਹਰ ਟਾਈਮ, ਫੇਰ ਟ੍ਰੈਫਿਕ ਹੀ ਟ੍ਰੈਫਿਕ। ਘਰ ਚੋਂ ਹਲੇ ਨਿਕਲੇ 1 ਮਿੰਟ ਨਹੀਂ ਹੋਇਆ ਨਿਕਲਿਆਂ ਨੂੰ ਤੇ ਇੱਥੇ ਟ੍ਰੈਫਿਕ ਹੋਈ ਜੀ। ਆਪਾਂ ਪਹੁੰਚ ਗਏ ਸੋਹੋ ਰੋਡ। ਇਹ ਹੈਗਾ ਰੁਕੜੀ ਰੋਡ ਇੰਗਲੈਂਡ ਦਾ। ਇਹ ਵੀ ਬਹੁਤ ਮਸ਼ਹੂਰ ਰੋਡ ਆ ਕਿਉਂਕਿ ਇੱਥੇ ਵੀ ਗੁਰਦੁਆਰਾ ਸਾਹਿਬ ਆ ਇੱਕ ਰੁਕੜੀ ਰੋਡ ਤੇ। ਇੱਥੇ ਰੋਮੇਨੀਅਨ ਲੋਕ ਬਹੁਤ ਰਹਿੰਦੇ ਨੇ ਯੂਰਪ ਤੋਂ ਆਏ ਹੋਏ, ਤੇ ਆਪਣੇ ਪੰਜਾਬੀ ਤਾਂ ਤੁਹਾਨੂੰ ਪਤਾ ਇੱਥੇ ਰਹਿੰਦੇ ਨੇ ਕਾਫੀ। ਤੇ ਆ ਗਏ ਗੁਰਦੁਆਰਾ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਵੀ ਕਾਫੀ ਪੁਰਾਣਾ। ਇਹ ਗੁਰਦੁਆਰਾ ਬੇਬੇ ਨਾਨਕੀ ਜੀ ਦੀ ਯਾਦ 'ਚ ਬਣਾਇਆ ਗਿਆ, ਮਤਲਬ ਬੇਬੇ ਜੀ ਨਾਨਕੀ ਜੀ ਦੇ ਉੱਤੇ ਬਣਾਇਆ ਗਿਆ ਇਹ ਗੁਰਦੁਆਰਾ ਸਾਹਿਬ। ਤੇ ਇਹ ਹੈ ਜੀ ਆਪਣਾ ਰੁਕੜੀ ਰੋਡ, ਸੋਹੋ ਰੋਡ ਨਾਲ ਹੁਣ ਇਹਨੇ ਕਨੈਕਟ ਹੋ ਜਾਣਾ ਜਾ ਕੇ। ਇਹ ਸਾਈਡ ਨੂੰ ਨਿਕਲ ਜਾਂਦਾ ਤੇ ਸੋਹੋ ਰੋਡ ਜਾਂਦਾ ਸਿੱਧਾ। ਆਪਣੇ ਪੰਜਾਬੀਆਂ ਦੀਆਂ ਸ਼ੋਪਾਂ ਬਹੁਤ ਆ, ਦੇਖੋ ਟੂਰ ਸੁਪਰ ਮਾਰਕੀਟ ਆ ਗਈ ਜਿਵੇਂ, ਤੇ ਰੋਮੇਨੀ ਲੋਕਾਂ ਦੀਆਂ ਸ਼ੋਪਾਂ ਬਹੁਤ ਨੇ ਇੱਥੇ। ਪਾਕਿਸਤਾਨੀ ਦੇ ਤਾਂ ਸਾਰੀ ਜਗ੍ਹਾ ਹੀ ਨੇ। ਆ ਦੇਖੋ ਇੱਥੇ ਨਾ ਲੰਗਰ ਲੱਗਦਾ ਹੁੰਦਾ, ਮੈਨੂੰ ਲੱਗਦਾ ਸਿੱਖ ਆ। ਦੇਖੋ ਦੀ ਸਿੱਖ ਸੂਪ ਕਿਚਨ। ਹੁਣ ਇਹਨਾਂ ਨੇ ਇੱਥੇ ਪੂਰਾ ਸੈਟਅਪ ਕਰ ਦੇਣਾ। ਆ ਲਾਈਨਾਂ ਲੱਗੀਆਂ ਹੋਈਆਂ ਨੇ ਪਹਿਲਾਂ ਹੀ। ਇਹ ਤਾਂ ਵੈਸੇ ਬੱਸ ਸਟਾਪ ਵਾਲੇ ਨੇ ਤੇ ਇਹਨਾਂ ਨੇ ਵੀ ਇੱਥੋਂ ਲੰਗਰ ਲੈ ਲੈਣਾ, ਕਾਲੇ ਪੀਲੇ ਸਾਰੇ, ਮਤਲਬ ਚਲੋ ਮੇਰੇ ਕਹਿਣ 'ਚ ਗਲਤੀ ਹੋ ਗਈ, ਪਰ ਸਾਰੇ ਇੱਥੋਂ ਤੁਸੀਂ ਦੇਖੋ ਉੱਥੇ ਪਹਿਲਾਂ ਹੀ ਲਾਈਨ ਲੱਗ ਗਈ ਆ, ਇੱਥੋਂ ਸਾਰੀ ਲਾਈਨ ਲੱਗ ਗਈ ਆ। ਤੇ ਇਹਨਾਂ ਨੇ ਆਪਣਾ ਕਿਚਨ ਸੈਟਅਪ ਕਰ ਦੇਣਾ ਇੱਥੇ, ਤੇ ਇੱਥੋਂ ਸਾਰਿਆਂ ਨੇ ਜਿਹਨੇ ਜਿਹਨੇ ਲੰਗਰ ਛਕਣਾ, ਲੰਗਰ ਲੈ ਕੇ ਜਾਣਾ, ਉਹ ਇੱਥੋਂ ਲੈ ਕੇ ਜਾ ਸਕਦੇ ਆ। ਇਹ ਹੈਗਾ ਰੁਕੜੀ ਰੋਡ ਤੋਂ, ਜਦੋਂ ਸੋਹੋ ਰੋਡ ਤੋਂ ਆਪਾਂ ਰੁਕੜੀ ਰੋਡ ਨੂੰ ਮੁੜਦੇ ਆ, ਉੱਥੇ ਹੀ ਆ ਇਹ ਫਲੈਟਾਂ ਦੇ ਕੋਲ। ਲਓ ਜੀ, ਆਪਾਂ ਪਹੁੰਚ ਗਏ ਆ ਸੋਹੋ ਰੋਡ ਤੇ। ਇਹ ਸੋਹੋ ਰੋਡ ਆ, ਹੁਣ ਆਪਾਂ ਮੁੜ ਗਏ ਉੱਥੋਂ ਤੇ ਸੋਹੋ ਰੋਡ ਆ ਗਿਆ। ਤੁਸੀਂ ਦੇਖੋ ਇੱਥੇ ਜ਼ਿਆਦਾਤਰ ਇੱਥੇ ਵੀ ਪੰਜਾਬੀ ਸ਼ੋਪਾਂ ਨੇ, ਪੰਜਾਬੀ ਲੋਕ ਨੇ ਜ਼ਿਆਦਾ, ਬਾਕੀ ਸਾਰੇ ਤਰ੍ਹਾਂ ਦੇ ਲੋਕ ਨੇ ਵੈਸੇ ਤਾਂ, ਪਰ ਜ਼ਿਆਦਾਤਰ ਪੰਜਾਬੀ। ਹੁਣ ਜਿਵੇਂ ਇਹ ਸ਼ੋਪ ਆ ਗਈ, ਇਹ ਵੀ ਪੰਜਾਬੀਆਂ ਦੀ, ਆਪਣਿਆਂ ਦੀ। ਕੱਪੜੇ ਆ, ਦੇਖੋ ਸਰਦਾਰ ਮੁੰਡਾ ਖੜਾ, ਤੇ ਇਹ ਵੀ ਵਾਹ ਜੀ ਵਾਹ।
ਬਾਕੀ ਛੋਟਾ ਜਿਹਾ ਰੋਡ ਆ ਇਹ, ਮਤਲਬ ਛੋਟਾ ਨਹੀਂ, ਭੀੜਾ ਹੈ, ਕਿਉਂਕਿ ਟ੍ਰੈਫਿਕ ਬਹੁਤ ਹੋ ਜਾਂਦੀ ਹੈ ਇੱਥੇ, ਕਿਉਂਕਿ ਬਹੁਤ ਬਿਜ਼ੀ ਰੋਡ ਆ। ਬਰਮਿੰਘਮ ਸਿਟੀ ਸੈਂਟਰ ਨੂੰ ਜਾਂਦਾ ਨਾ ਇਹ ਸਿੱਧਾ, ਇਸ ਕਰਕੇ। ਤੇ ਇੱਥੇ ਗੱਡੀਆਂ ਤੁਹਾਨੂੰ ਪਤਾ ਪਾਰਕਿੰਗ ਦਾ ਇੰਗਲੈਂਡ ਪੂਰੇ 'ਚ ਮਸਲਾ, ਤਾਂ ਸਾਈਡ ਤੇ ਖੜਾਈਆਂ ਹੁੰਦੀਆਂ। ਜਿੱਥੇ ਪਾਰਕਿੰਗ ਨਹੀਂ ਮਿਲਦੀ ਫਿਰ ਬਹੁਤ ਦੂਰ ਖੜਾ ਕੇ ਪਾਰਕਿੰਗ ਇੱਥੇ ਵਾਪਸ ਆਉਣਾ ਪੈਂਦਾ। ਦੇਖੋ ਮੰਗਣੇ ਵਾਲੇ ਇੱਥੇ ਵੀ ਬਹੁਤ ਨੇ, ਕੁੜੀਆਂ ਮੁੰਡੇ ਸਾਰਿਆਂ ਦਾ ਹਿਸਾਬ ਕਿਤਾਬ ਇੱਦਾਂ ਹੀ ਆ। ਫਿਲਹਾਲ ਅਸੀਂ ਲੱਭਦੇ ਪਏ ਆ ਫੋਨਾਂ ਵਾਲੀ ਸ਼ੋਪ, ਹੈਗੀ ਅੱਗੇ ਜੇ, ਪਿੱਛੇ ਤਾਂ ਚਲੋ ਮਿਲੀ ਨਹੀਂ ਕੋਈ, ਬੰਦ ਸੀ। ਹੁਣ ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਅੱਜ ਕੁਝ ਸੰਡੇ ਵੀ ਆ, ਪਰ ਇੱਥੇ ਭੀੜ ਹੀ ਰਹਿੰਦੀ ਹੈ, ਸੰਡੇ ਹੋਵੇ, ਮੰਡੇ ਹੋਵੇ, ਸੈਟਰਡੇ ਹੋਵੇ, ਇੱਥੇ ਭੀੜ ਰਹਿੰਦੀ ਹੈ ਸੋਹੋ ਰੋਡ ਤੇ। ਹੁਣ ਅੱਗੇ ਜਾ ਕੇ ਦੇਖਦੇ ਹਾਂ ਜੇ ਕੋਈ ਮੋਬਾਈਲਾਂ ਵਾਲੀ ਸ਼ੋਪ ਮਿਲਦੀ ਆ। ਅਸੀਂ ਕੋਈ ਸੋਚ ਕੇ ਨਹੀਂ ਆਏ ਵੀ ਕਿਹੜੀ ਸ਼ੋਪ ਤੇ ਜਾਣਾ, ਬਸ ਅਸੀਂ ਨਿਕਲ ਗਏ ਵੀ ਕੋਈ ਸ਼ੋਪ ਜਿਹੜੀ ਵੀ ਮਿਲੀ ਉੱਥੋਂ ਫੋਨ ਲੈ ਆਉਣਾ, ਕਿਉਂਕਿ ਬਹੁਤ ਅਰਜੈਂਟ ਆ, ਫੋਨ ਗਿਆ ਟੁੱਟ। ਇੱਕ ਮਿਲਿਆ ਇੱਥੇ ਮੋਬਾਈਲ ਫੋਨ ਸਿਟੀ, ਦੇਖਦੇ ਹਾਂ ਹੁਣ ਇੱਥੇ ਕਿਤੇ ਪਾਰਕਿੰਗ ਲਾ ਕੇ ਨਾ ਗੱਡੀ ਉਧਰ ਜਾਂਦੇ ਹਾਂ। ਦੇਖੋ ਇੰਨਾ ਖਤਰਨਾਕ ਕੰਮ ਹੈ ਇੱਥੇ ਪਾਰਕਿੰਗ ਵਾਲਾ। ਹੁਣ ਦੇਖਦੇ ਹਾਂ ਕਿੱਥੇ ਜਗ੍ਹਾ ਮਿਲੀ, ਬਸ ਪਾਰਕ ਲਾ ਕੇ ਨਾਲ ਦੀ ਨਾਲ ਨਿਕਲ ਆਇਆ ਗੱਡੀ ਤੋਂ ਬਾਹਰ। ਹੁਣ ਤੁਹਾਨੂੰ ਵੀ ਦਿਖਾਉਂਦੇ ਹਾਂ। ਲਓ ਧੁੱਪ ਵੀ ਆ ਗਈ ਨਾਲੇ, ਵੈਸੇ ਤਾਂ ਮੌਸਮ ਵਧੀਆ। ਤੁਹਾਨੂੰ ਹੁਣ ਅੱਜ ਸੋਹੋ ਰੋਡ ਦਿਖਾਉਂਦੇ ਆ ਵੀ ਇੱਥੇ ਦਾ ਕੀ ਹਿਸਾਬ ਕਿਤਾਬ ਆ। ਦੇਖੋ ਇੱਥੋਂ ਕੁਝ ਵੀ ਲੈ ਸਕਦੇ ਆ, ਕਾਰਪੈਟ, ਫਲੋਰਿੰਗ, ਘਰੇ ਸਮਾਨ ਫਰਨੀਚਰ ਦਾ ਕੁਝ ਵੀ। ਇਹ ਸੋਹੋ ਰੋਡ ਐਡਾ ਬੜਾ ਇਹੋ ਜਿਹਾ ਹੈ ਨਾ ਵੀ ਤੁਸੀਂ ਕੋਈ ਵੀ ਚੀਜ਼ ਇੱਥੋਂ ਖਰੀਦ ਸਕਦੇ ਆ। ਇਹ ਸੋਹੋ ਰੋਡ ਆ। ਇੱਥੇ ਪੁਲਿਸ, ਐਂਬੂਲੈਂਸ ਦੀ ਗੱਡੀਆਂ, ਉਹਨਾਂ ਨੂੰ ਵੀ ਜਗ੍ਹਾ ਨਹੀਂ ਮਿਲਦੀ। ਇੱਧਰ ਪੁਲਿਸ ਆ ਗਈ ਆ। ਇੱਥੇ ਜਾਣਾ ਆਪਾਂ ਨੇ, ਮੋਬਾਈਲ ਫੋਨ ਸਿਟੀ। ਆਹ ਵਾਲੇ ਪਏ ਆ ਫੋਨ। ਸੈਮਸੰਗ ਦਾ ਚਾਹੀਦਾ ਜੀ ਫੋਨ।
ਹਾਂਜੀ, ਕਿਹੜਾ ਚਾਹੀਦਾ?
ਕੀ ਰੇਂਜ ਤੱਕ ਆ ਫੋਨ?
ਇਹ ਸੀਰੀਜ਼ ਹੈ ਤੁਹਾਡੇ ਨੂੰ 90 ਪਾਉਂਡ ਦਾ ਬ੍ਰਾਂਡ ਨਿਊ।
ਹਾਂਜੀ।
ਇਹ 130 ਦਾ, 128 ਦਾ। ਇਹ 450 ਦਾ।
ਅਸੀਂ ਉੱਥੋਂ ਆ ਗਏ, ਸਾਨੂੰ ਫੋਨ ਬਹੁਤ ਮਹਿੰਗਾ ਲੱਗਿਆ, ਸਹੀ ਨਹੀਂ ਲੱਗਿਆ। ਕਰਨ, ਤੈਨੂੰ ਕਿਵੇਂ ਲੱਗਿਆ ਫੋਨ?
ਮਹਿੰਗਾ ਸੀ।
ਬਹੁਤ ਮਹਿੰਗਾ ਸੀ। ਅਸੀਂ ਐਮਾਜ਼ੋਨ ਤੇ ਦੇਖਿਆ ਉਹੀ ਫੋਨ 150 ਦਾ ਤੇ ਇੱਧਰ 200 ਦਾ ਦੱਸਦੇ ਸੀ, 50 ਪਾਉਂਡ, 5000 ਦਾ ਫਰਕ ਇੰਡੀਆ ਦੇ ਹਿਸਾਬ ਨਾਲ। ਫਿਰ ਅਸੀਂ ਦੇਖਿਆ ਵੀ ਹੋਰ ਪਾਸੇ ਚੱਲੀਏ, ਇਹਦੇ ਨਾਲੋਂ ਤਾਂ ਕਿਤੇ 20 ਪਾਉਂਡ ਦੇ ਕੰਟਰੈਕਟ ਤੇ ਕਰਾ ਲਈਏ ਫੋਨ, ਉਹ ਸਹੀ ਰਹਿਣਾ। ਦੇਖਦੇ ਹਾਂ ਬਾਕੀ ਉੱਥੇ ਕਿੱਦਾਂ ਦਾ ਮਿਲਦਾ। ਉੱਥੇ ਵੈਸੇ ਐਂ ਹੋਊਗਾ ਨਾ, ਜਿਹੜਾ ਤੁਹਾਨੂੰ ਪਸੰਦ ਆ ਉਹ ਚੱਕ ਲਓ, ਬਾਅਦ ਚੋਂ ਕਿਸ਼ਤਾਂ 'ਚ ਪੈਸੇ ਦੇਈ ਜਾਓ, ਕੋਈ ਗੱਲ ਨਹੀਂ, ਮਹੀਨੇ ਬਾਅਦ ਕੱਟੀ ਜਾਣੇ ਆਪਣੇ।
ਇਕੱਠੇ ਪੈਸੇ ਲਾਉਣ ਨਾਲੋਂ ਤਾਂ ਫਿਰ ਉਹ ਵਧੀਆ ਰਹਿੰਦਾ ਨਾ। ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਵੀ ਕਿਹੜਾ ਫੋਨ ਲੈਂਦੇ ਆ। ਹਲੇ ਅਸੀਂ ਵੀ ਡਿਸਾਈਡ ਨਹੀਂ ਕਰਿਆ, ਉੱਥੇ ਜਾ ਕੇ ਦੇਖਾਂਗੇ। ਹੁਣ ਆਪਾਂ ਚੱਲੇ ਆ ਪੈਰੀ ਬਾਰ। ਪੈਰੀ ਬਾਰ ਹੈਗਾ, ਕਨੈਕਟ ਕਰਦਾ ਵੋਲਸੋਲ ਨੂੰ ਤੇ ਬਰਮਿੰਘਮ ਨੂੰ, ਮਤਲਬ ਇਹ ਮਿਡਲ 'ਚ ਆ ਜਾਂਦਾ। ਦੇਖੋ, ਇਹ ਪੈਰੀ ਬਾਰ ਦਾ ਰੇਲਵੇ ਸਟੇਸ਼ਨ ਤੇ ਆਹ ਬਿਲਡਿੰਗ ਨਵੀਂ ਜੀ ਬਣੀ ਇੱਥੇ, ਜ਼ਿਆਦਾ ਪੁਰਾਣੀ ਨਹੀਂ ਹੈਗੀ, ਹੁਣੇ ਹੁਣੇ ਹੀ ਬਣੀ ਆ, ਸਾਡੇ ਹੁੰਦੇ ਹੁੰਦੇ ਅੱਖਾਂ ਮੂਹਰੇ। ਤੇ ਇੱਥੇ ਬੱਸ ਸਟਾਪ ਆ ਇਹ, ਤੇ ਬਾਕੀ ਇਹ ਸ਼ੋਪਾਂ ਨੇ ਇੱਥੇ ਨੀਚੇ। ਬਰਗਰ ਬਿਗ ਜੋਨਸ ਹੋ ਗਿਆ, ਪੈਰੀ ਪੈਰੀ ਕਿੰਗ ਕੋਸਮੈਟਿਕ ਦੀ ਸ਼ੋਪ ਆ, ਸਬਜ਼ੀਆਂ ਸੁਬਜ਼ੀਆਂ, ਸ਼ਾਕਿਲ ਸੁਪਰ ਮਾਰਕੀਟ, ਪਾਕਿਸਤਾਨੀ ਸੁਪਰ ਮਾਰਕੀਟ ਹੈ ਵੀ ਪਾਕਿਸਤਾਨੀਆਂ ਦੀ। ਤੇ ਹੁਣ ਆਪਾਂ ਅੱਜ ਮੌਸਮ ਬਹੁਤ ਵਧੀਆ ਹੋਇਆ ਵਾ ਅੱਜ ਫੇਰ। ਕਦੇ ਵਿੱਚ ਨੂੰ ਵੈਸੇ ਤੁਹਾਨੂੰ ਪਤਾ ਹੀ ਇੱਥੇ ਇੱਦਾਂ ਹੀ ਰਹਿੰਦਾ। ਸੋਹਣੀ ਜੀ ਹਵਾ ਚੱਲਦੀ ਪਈ ਆ ਤੇ ਕੁਝ ਕੁ ਟਰੱਕ ਫਿਰਦੇ ਰਹਿੰਦੇ ਹੁੰਦੇ ਇੱਥੇ। ਇਹ ਇੱਥੇ ਆਮ ਦੇਖਣ ਨੂੰ ਮਿਲ ਜਾਂਦਾ। ਇਹ ਵਨ ਸਟਾਪ ਆ, ਸ਼ੋਪਿੰਗ ਸੈਂਟਰ ਆ। ਇੱਥੇ ਤੁਸੀਂ ਕੁਝ ਵੀ ਮਤਲਬ ਖਰੀਦ ਸਕਦੇ ਆ। ਇੱਥੇ ਕਾਫੀ ਇੱਕ ਹਿਸਾਬ ਦਾ ਮੋਲ ਦੀ ਤਰ੍ਹਾਂ ਬਣਿਆ ਹੋਇਆ ਇਹ। ਇੱਥੇ ਆਸਦਾ ਵੀ ਆ, ਆਸਦਾ ਮਤਲਬ ਸੁਪਰ ਮਾਰਕੀਟਸ ਵੀ ਨੇ, ਸੋਨਾ, ਜੁਐਲਰੀ, ਕੁਝ ਵੀ ਖਰੀਦਣਾ ਤੁਸੀਂ ਇੱਥੋਂ ਖਰੀਦ ਸਕਦੇ ਆ। ਬਸ ਹੁਣ ਅੱਗੇ ਜਾ ਕੇ ਆਪਾਂ ਲੈਫਟ ਟਰਨ ਕਰਨਾ, ਫਿਰ ਤੁਹਾਨੂੰ ਦਿਖਾ ਦਾਂਗੇ। ਇੱਥੋਂ ਬੱਸਾਂ ਵੀ ਹਰ ਪਾਸੇ ਨੂੰ ਜਾਂਦੀਆਂ ਨੇ। ਇੱਥੇ ਵੀ ਆ ਬੱਸ ਸਟੇਸ਼ਨ, ਇੱਥੇ ਵੀ ਆ, ਪਿੱਛੇ ਦੇਖੋ, ਪਿੱਛੇ ਵੀ ਆ ਤੇ ਆ ਵੀ ਰਿਹਾ। ਸਾਰੇ ਕਿਤੇ ਬੱਸ ਸਟੇਸ਼ਨ ਆ, ਬੱਸ ਸਟਾਪ ਇੱਕ ਆ ਰਿਹਾ। ਦੇਖੋ ਕਿੰਨੇ ਬੱਸ ਸਟਾਪ ਨੇ ਇੱਥੇ, ਡਿਫਰੈਂਟ ਡਿਫਰੈਂਟ ਰੂਟਸ ਨੂੰ ਬੱਸਾਂ ਜਾਂਦੀਆਂ ਨੇ। ਇਹ ਆ ਗਿਆ ਆਸਦਾ। ਇਹ ਆਸਦਾ ਦਾ ਇਹ ਸਟੋਰੇਜ ਆ ਆਸਦਾ ਦਾ, ਜਿਹੜਾ ਪਿਛਲੇ ਪਾਸੇ ਆ ਇਹ। ਤੇ ਅੱਗੇ ਜਾ ਕੇ ਤੁਹਾਨੂੰ ਆਸਦਾ ਦੇਖਣ ਨੂੰ ਮਿਲ ਜਾਣਾ ਸੁਪਰ ਮਾਰਕੀਟ। ਆਪਾਂ ਪਹੁੰਚ ਗਏ ਪੈਰੀ ਬਾਰ। ਦੇਖੋ, ਸਾਰੀਆਂ ਸੁਪਰ ਮਾਰਕੀਟਾਂ ਤੁਹਾਨੂੰ ਦੇਖਣ ਨੂੰ ਮਿਲ ਜਾਣੀਆਂ ਇੱਥੇ। ਸੁਪਰ ਮਾਰਕੀਟਾਂ ਤੇ ਖਾਣ ਪੀਣ ਨੂੰ KFC ਵੀ ਆ। ਤੁਹਾਨੂੰ ਹੁਣ ਉੱਤਰ ਕੇ ਦਿਖਾਉਂਦੇ ਆ ਚੰਗੀ ਤਰ੍ਹਾਂ। ਪਾਰਕਿੰਗ ਲਾ ਦਈਏ ਗੱਡੀ, ਫਿਰ ਤੁਹਾਨੂੰ ਦਿਖਾਉਂਦੇ ਆ। ਆਪਾਂ ਵੀ ਐਨਕਾਂ ਲਗਾ ਲਈਆਂ ਕਿਉਂਕਿ ਬਾਹਰ ਸਨ ਬਹੁਤ ਤੇਜ਼ ਆ। ਸਨ ਸਾਰੀਆਂ ਚੀਜ਼ਾਂ ਮਿਲ ਜਾਣੀਆਂ ਤੁਹਾਨੂੰ ਇੱਥੇ ਤੇ ਪਾਰਕਿੰਗ ਮਿਲ ਜਾਣੀ ਖੁੱਲੀ। ਆਹ ਦੇਖੋ, ਹੋਮ ਬਾਰਗੇਨਸ, JD, Poundland, ਚਾਏ ਵਾਲਾ, ਕਲਾਰਕਸ, ਨਾਂਡੋਜ਼, ਹੈਲੀਫੈਕਸ ਬੈਂਕ ਵੀ ਹੈ ਤੁਹਾਨੂੰ ਇੱਥੇ। ਜੇ ਪੈਸਿਆਂ ਦੀ ਘਾਟ ਪੈ ਗਈ, ਨਾਲੇ ਪੈਸੇ ਕਢਾ ਕੇ ਆਪਣਾ ਕੰਮ ਕਰਾ ਸਕਦੇ ਹੋ ਤੁਸੀਂ। ਤੇ ਇੱਧਰ ਮਿੱਤਰਾਂ ਨੇ ਵੀ ਫਿਰ ਸਨ ਸ਼ੇਡਸ ਲਾ ਲਏ। ਹੁਣ ਅੰਦਰ ਜਾਣਾ, ਫਿਰ ਤਾਰਨੇ ਪੈਣੇ, ਥੋੜੀ ਸ਼ਰਮ ਵੀ ਆ ਜਾਂਦੀ ਹੈ ਸਾਨੂੰ। ਬਸ ਫਿਰ ਅਸੀਂ ਹੁਣ ਚੱਲੇ ਹਾਂ ਅੰਦਰ ਫੋਨ ਲੈਣ। ਮੇਨ ਤਾਂ ਅਸੀਂ ਫੋਨ ਲੈਣ ਆਏ ਹਾਂ ਇੱਥੇ।
Welcome. ਹੁਣ ਅਸੀਂ ਅੰਦਰ ਆ ਗਏ। ਇੱਧਰ ਬੈਂਕ ਆ ਤੇ ਇੱਧਰ ਬਾਕੀ ਸਾਰੀਆਂ ਦੂਜੀਆਂ ਸ਼ੋਪਾਂ ਨੇ, ਬਾਕੀ ਲੋਕ ਨੇ ਇੱਥੇ ਆਪਣੇ ਵੀ ਬਹੁਤ ਨੇ। ਫੈਬਰਿਕਸ, ਇੱਧਰੋਂ ਕੱਪੜਾ ਮਿਲਣਾ ਜੇ ਲੈਣਾ ਤੁਸੀਂ। ਕੇਕ ਬਾਕਸ, ਇਹ ਸ਼ੋਪ ਇੱਧਰ ਬਹੁਤ ਚੱਲਦੀ ਆ, ਕੇਕ ਬਣਵਾਉਣਾ ਹੋਵੇ। ਆਹ ਰਹੀ ਫੋਨਾਂ ਦੀ ਸ਼ੋਪ ਜੇ ਇੱਧਰ ਜਾਣਾ। Mobile plus.
ਇੱਥੇ ਬਾਹਰ ਹੀ ਦੇਖ ਲਈ।
ਲਿਆਂਦਾ ਬਸ ਆਈਫੋਨ। ਕਿਹੜਾ ਲਿਆਂਦਾ ਇਹ ਨਹੀਂ ਆਪਾਂ ਦੱਸਣਾ, ਇਹ ਸਰਪ੍ਰਾਈਜ਼ ਆ, ਤੁਹਾਨੂੰ ਦਿਖਾਉਂਦੇ ਆ ਥੋੜੀ ਦੇਰ ਤੱਕ।
ਸਰਪ੍ਰਾਈਜ਼ ਹੈ।
ਤੁਸੀਂ ਇੱਥੇ ਝੂਟੇ ਲਓ ਬਸ ਹਲੇ। ਲਓ ਜੀ, ਆਪਾਂ ਬਾਹਰ ਆ ਗਏ। ਦੇਖੋ ਐਨ ਆ ਰਹੀ ਐਨ ਧੁੱਪ ਧੱਪ ਗੱਲਬਾਤ, ਮੌਸਮ ਬਹੁਤ ਵਧੀਆ।
ਚਲ ਆ ਜਾ ਕੇ ਆਈਸਕ੍ਰੀਮ ਖਾਈਏ।
ਆਈਸਕ੍ਰੀਮ ਖਾਵਾਂਗੇ ਹੁਣ ਇੱਕ ਇੱਕ ਅੱਗੇ ਜਾ ਕੇ। ਇਹ ਬਸ ਮੌਸਮ ਦਾ ਕਰਿਸ਼ਮਾ ਜਿਹੜਾ ਲੋਕੀ ਇੰਨੇ ਪਾਰਕਿੰਗਾਂ ਭਰੀਆਂ ਹੋਈਆਂ ਹੁੰਦੀਆਂ, ਸਿਰਫ ਮੌਸਮ ਕਰਕੇ ਆ, ਕਿਉਂਕਿ ਠੰਡਾਂ 'ਚ ਤਾਂ ਕੋਈ ਬਾਹਰ ਨਿਕਲਦਾ ਨਹੀਂ, ਨਾ ਕੋਈ ਇੰਨੇ ਪੈਸੇ ਖਰਚਦਾ। ਤੇ ਜਦੋਂ ਗਰਮੀ ਆਉਂਦੀ ਆ, ਲੋਕਾਂ ਨੂੰ ਇੰਤਜ਼ਾਰ ਰਹਿੰਦਾ ਗਰਮੀਆਂ ਦਾ ਵੀ ਬਾਹਰ ਨਿਕਲੀਏ ਤੇ ਬਾਹਰ ਜਾਈਏ, ਸਮਾਨ ਖਰੀਦੀਏ, ਪੈਸਾ ਉਡਾਈਏ। ਠੰਡਾਂ 'ਚ ਤਾਂ ਬਸ ਬੰਦੇ ਆਪਣੇ ਘਰੇ, ਕੰਮ ਤੋਂ ਘਰੇ। ਇਹ ਹੁੰਦਾ ਖੁਸ਼ੀ ਦਾ ਮਾਹੌਲ ਗਰਮੀਆਂ ਦੇ ਵਿੱਚ, ਲੋਕਾਂ ਦੇ ਵਿੱਚ ਉਤਸ਼ਾਹ ਕਿ ਬਾਹਰ ਜਾਈਏ ਤੇ ਆਪਣੇ ਨਜ਼ਾਰੇ ਲਈਏ, ਬਸ ਧੁੱਪ ਸੇਕੀਏ, ਕਿਉਂਕਿ ਗਰਮੀ ਬਾਹਲੀ ਜ਼ਿਆਦਾ ਨਹੀਂ ਹੁੰਦੀ, ਪਰ ਜਦੋਂ ਹੋ ਜਾਂਦੀ ਹੈ ਬਸ ਫਿਰ ਬਾਹਲੀ ਜ਼ਿਆਦਾ ਹੋ ਜਾਂਦੀ ਆ, ਬਸ ਧੰਨ ਧੰਨ ਹੋ ਜਾਂਦੀ ਆ ਫਿਰ ਸਾਰਿਆਂ ਦੀ।
ਉਹ ਧੰਨ ਧੰਨ ਹੀ ਕਰਾ ਦਿੰਦੀ ਹੈ।
ਹੁਣ ਆਪਾਂ ਚੱਲੇ ਹਾਂ ਆਈਸਕ੍ਰੀਮ ਖਾਣ।
ਹੂੰ।
ਯਾਦ ਆਪਾਂ ਪਹਿਲਾਂ ਵੀ ਉੱਥੇ ਖਾਈ ਸੀ ਆਈਸਕ੍ਰੀਮ।
ਹੂੰ।
ਲਓ ਜੀ, ਅਸੀਂ ਪਹੁੰਚੇ ਆਈਸਕ੍ਰੀਮ ਖਾਣ। ਸਲੱਸ਼ ਵੀ ਮਿਲਦਾ ਇੱਥੇ, ਵਨ ਸਟਾਪ ਸ਼ੋਪ ਤੇ। ਇੱਥੇ ਆਪਣੇ ਪਾਕਿਸਤਾਨੀ ਭਰਾ ਲੱਗੇ ਹੋਏ ਨੇ ਕੰਮ ਕਰਨ, ਪੰਜਾਬੀ ਹੈ ਗੱਲਬਾਤ। ਦੇਖੋ ਐਨ ਮਤਲਬ ਸਾਰੇ ਇੱਥੇ ਕੰਮ ਕਰਦੇ ਨੇ ਕੋਈ ਨਾ ਕੋਈ। ਇਹ ਬਾਈ ਨੇ ਆਪਣੀ ਖੋਲੀ ਹੋਈ ਆ ਵੈਨ ਆਈਸਕ੍ਰੀਮ ਵਾਲੀ। ਕਿਆ ਬਾਤ ਆ ਮੇਰਾ ਵੀਰ। ਆਹ ਪਾ ਦੋ। ਹਾਂ, ਓਏ ਹੋਏ ਹੋਏ ਹੋਏ, ਰਹਿਣ ਦੋ, ਰਹਿਣ ਦੋ ਸਪ੍ਰਿੰਕਲ।
ਸਪ੍ਰਿੰਕਲ।
Thank you ਭਾਜੀ। ਲੈ ਵੀ ਕਰਨਾ। ਲੈ ਵੀ ਆਈਸਕ੍ਰੀਮ ਆ ਗਈ ਆਪਣੀ ਸ਼ਾਰਪ। ਚੀਅਰਸ। Thank you ਭਾਜੀ। ਗੱਡੀ ਕੋਲ ਪਹੁੰਚ ਗਏ, ਨਾਲੇ ਆਪਾਂ ਫੋਨ ਦੀ ਕਰਦੇ ਹਾਂ ਅਨਬਾਕਸਿੰਗ, ਨਾਲੇ ਤੁਹਾਨੂੰ ਦਿਖਾਉਂਦੇ ਆ। ਹਟ ਜਾਓ। ਆਈਸਕ੍ਰੀਮ ਬਹੁਤ ਵਧੀਆ ਹੈ ਜੀ, ਤੁਸੀਂ ਵੀ ਖਾ ਲਓ। ਹੁਣ ਤੁਹਾਨੂੰ ਦਿਖਾਉਂਦੇ ਆ ਅਨਬਾਕਸਿੰਗ ਕਰਕੇ। ਲਓ ਜੀ, ਹੁਣ ਕਰਦੇ ਆ ਅਨਬਾਕਸਿੰਗ। ਚਲੋ ਆਪਾਂ ਹੁਣ ਅਨਬਾਕਸਿੰਗ ਕਰਦੇ ਆ ਫੋਨ ਦੀ।
ਆਪਾਂ ਲਿਆਂਦਾ ਓਨਰ ਦਾ 90 ਲਾਈਟ। ਕਹਿੰਦੇ ਬਹੁਤ ਵਧੀਆ ਫੋਨ ਆਇਆ ਇਹ ਮਾਰਕੀਟ ਦੇ ਵਿੱਚ। ਆਇਆ ਨਹੀਂ ਆਇਆ, ਪਰ ਆਪਾਂ ਹੁਣ ਵਧੀਆ ਬਣ ਗਿਆ, ਮਤਲਬ ਕਿ ਆਪਣੇ ਹੱਥਾਂ 'ਚ ਆ ਗਿਆ ਨਾ, ਹੁਣੇ ਵਧੀਆ ਹੋ ਗਿਆ।
ਗਏ ਸੀ ਅਸੀਂ ਆਈਫੋਨ 15 ਪ੍ਰੋ ਲੈਣ ਮੈਕਸ, ਪਰ ਜਦੋਂ ਅਸੀਂ ਚਲਾ ਚਲੂ ਕੇ ਵੇਖਿਆ, ਓਹੋ ਨਹੀਂ।
ਪਰ ਸਾਨੂੰ ਵਧੀਆ ਨਹੀਂ ਲੱਗਿਆ, ਅਸੀਂ ਕਿਹਾ ਨਹੀਂ। ਫਿਰ ਅਸੀਂ ਇਹ ਲਿਆਂਦਾ, ਇਹ ਥੋੜ੍ਹਾ ਜਿਹਾ ਉਹਦੇ ਤੋਂ ਉੱਤੇ ਵਾਲਾ, ਬਸ ਇੱਥੇ ਉੱਤੇ ਕੁਛ ਵੀ ਨਹੀਂ ਹੈਗਾ ਹੁਣ।
ਮੁੰਡੇ ਤਾਂ ਖੁੱਲ ਨਹੀਂ ਰਿਹਾ।
ਇਹ ਜਿਹੜੀ ਮਹਿੰਗੀ ਚੀਜ਼ ਹੁੰਦੀ ਹੈ, ਵਧੀਆ ਚੀਜ਼ ਹੁੰਦੀ ਹੈ ਨਾ।
ਵੇਖੋ ਡੱਬੇ 'ਚ ਕਿੰਨੀ ਕੁਆਲਿਟੀ ਆ, ਫੋਨ 'ਚ ਕਿੰਨੀ ਹੋਣੀ।
ਉਹ ਦੇਖੋ ਤੁਸੀਂ ਕੈਮਰੇ ਦੇਖੋ ਗੱਲਬਾਤ ਵਾਲੇ। ਇੱਥੋਂ ਕਹਿੰਦੇ ਇਹਨੂੰ ਉੱਤੇ ਨੂੰ ਚੱਕੋ, ਨਾਲ ਹੀ ਔਨ ਕਰ ਦੇਣਾ ਆਪਾਂ ਇਹਦੇ ਸਟਿੱਕਰ ਕੱਢਣ ਤੋਂ ਪਹਿਲਾਂ। ਗਲਾਸ ਸਾਡੇ ਲਾ ਲੈਣਾ ਸੀ, ਫਿਰ ਅਸੀਂ ਪੁੱਠੇ ਰਾਹੋਂ ਚੱਲਦੇ ਹੁੰਦੇ ਆ। ਲਓ ਜੀ, ਹੈ ਨਾ ਇਹਨੂੰ ਨਵਾਂ ਗੱਲਬਾਤ ਵਾਲਾ 100 ਮੈਗਾਪਿਕਸਲ। ਸੋ
ਇਹ ਜ਼ਿਆਦਾ ਨਹੀਂ ਹੋ ਗਿਆ?
ਇਹ ਥੋੜ੍ਹਾ ਜਿਹਾ ਜ਼ਿਆਦਾ ਕਰਤਾ ਇਹਨਾਂ ਨੇ, 100 ਮੈਗਾਪਿਕਸਲ।
ਚਲੋ ਚਾਰਜ ਉਹ ਦੂਜੀ ਦਿੱਤੀ ਆ USB to C, ਨਾ USB to C ਆ।
C to C type. ਚੱਲ
ਵੈਰੀ ਨਾਈਸ।
ਸਿਮ ਪਾਈਏ ਦੂਜਾ ਫੋਨ।
ਕੀ ਦੂਜਾ ਫੋਨ ਤਾਂ ਘਰੇ ਆ। ਕੱਢ ਕੱਢ, ਸਿੰਮਾਂ ਤਾਂ ਮੇਰੇ ਕੋਲ ਹੀ ਆ।
ਚੱਲ
ਉਹ ਕੱਲ ਇੰਨਾ ਗਰਮ ਹੋ ਗਿਆ ਨਾ, ਮੈਂ ਕਿਹਾ ਫਟੂਗਾ, ਮੈਂ ਫਟਾਫਟ ਸਿੰਮਾਂ ਕੱਢ ਲਈਆਂ ਉਹਦੇ ਚੋਂ।
ਸਿਮ, ਹਾਂ ਸਿਮ ਕਰ ਲਈ। ਚੱਲ ਵਧੀਆ ਕੀਤਾ।
ਮੈਂ ਕਿਹਾ ਇਹ ਫਟਦਾ ਫਟ ਜੇ, ਕੋਈ ਨਹੀਂ।
ਲਓ ਜੀ, ਸਿਮ ਵਿੱਚ ਪੈ ਗਈ, ਹੁਣ ਫੋਨ ਹੋ ਗਿਆ ਆਪਣਾ ਸੈਟਅਪ। ਫਿੰਗਰਪ੍ਰਿੰਟ ਵੀ ਆ ਸਾਈਡ ਤੇ। ਪਾਸਵਰਡ ਤੁਹਾਨੂੰ ਪਤਾ ਲੱਗ ਗਿਆ ਹੁਣ, ਮਾੜਾ ਜਿਹਾ ਫੋਕਸ ਨਹੀਂ ਕਰਨਾ। ਲਓ ਜੀ, ਫੋਨ ਗਿਆ ਚੱਲ। ਕੈਮਰਾ ਟੈਸਟ ਕਰਦੇ ਹੁਣ ਇਹਦਾ। ਵਧਾਈਆਂ ਹੋ ਗਈਆਂ ਅੱਜ,
ਪਾਰਟੀ ਦੇਤੀ ਮੈਂ ਆਈਸਕ੍ਰੀਮ ਦੀ।
ਪਾਰਟੀ ਹੋ ਗਈ, ਪਾਰਟੀ ਵੀ ਹੋ ਗਈ। ਕਿਆ ਪਹਿਲਾਂ ਹੀ ਪੈਸੇ ਲੱਗ ਗਏ, ਕਿਆ ਪਹਿਲਾਂ ਦੱਸਣਾ ਸੀ, ਪੈਸੇ ਤਾਂ ਫੋਨ ਤੇ ਲੱਗ ਗਏ ਪਾਰਟੀ ਵਾਲੇ।
ਹਾਂ, ਪੈਸੇ ਤਾਂ ਹੁਣ ਤੇ ਲੱਗ ਗਏ।
100 ਮੈਗਾਪਿਕਸਲ ਦੱਸ ਰਿਹਾ ਹੈ, 0.6 ਵੀ ਆ ਬਾਈ। ਲਓ ਜੀ, ਪਹਿਲੀ ਫੋਟੋ ਆਪਾਂ ਖਿੱਚਤੀ ਆ ਫੋਨ ਚੋਂ। ਪੋਰਟਰੇਟ ਮੋਡ ਵੀ ਆ, ਨਾਈਟ ਮੋਡ ਵੀ ਆ।
ਅੱਛਾ, ਦੋ ਵੀਡੀਓ ਵੀ ਹੋ ਜਾਂਦੀਆਂ ਨੇ।
ਅੱਛਾ।
ਦੇਖੋ, ਪਹਿਲੀ ਵਾਰ ਤੁਸੀਂ ਫੰਕਸ਼ਨ ਦੇਖਣਾ ਹੋਣਾ ਫੋਨ 'ਚ ਕਿ ਦੋ ਫੋਟੋ ਇੱਕ ਵਾਰ 'ਚ ਚੱਲਦੀਆਂ। ਦੇਖੋ।
ਫਰੰਟ ਐਂਡ ਬੈਕ ਹੈ।
ਪਿਛਲਾ ਕੈਮਰਾ ਵੀ ਚੱਲ ਰਿਹਾ ਤੇ ਫਰੰਟ ਵੀ। ਤੇ ਚੱਲੀਏ। ਗੂਗਲ ਪੇ ਚੋਂ ਹੋਊਗਾ। ਗੂਗਲ ਪੇ, ਗੂਗਲ ਪੇ ਆ ਰਿਹਾ ਤੇਰਾ ਵੈਲਟ, ਇਹ 'ਚ ਆਪਣੇ ਐਡ ਕਰ ਲਈ ਕਾਰਡ।
ਕਾਰਡ ਹੈ ਨਾ।
ਸਹੀ ਹੈ ਸਿਸਟਮ। ਚੱਲ ਕਰ ਲਾ ਹੁਣ ਵਰਤ ਸਾਰਾ ਕੁਛ। ਚੱਲੀਏ ਹੁਣ ਘਰੇ। ਓਹ, ਅੱਜ ਮੌਸਮ ਬੜਾ ਘੈਂਟ ਆ। ਅੱਜ ਮਤਲਬ ਸੰਡੇ ਆ ਤੇ ਲੋਕੀ ਸਾਰਿਆਂ ਨੂੰ ਛੁੱਟੀ ਆ, ਸਾਰੇ ਬਾਹਰ ਨਿਕਲੇ ਹੋਏ ਨੇ ਅੱਜ। ਤੇ ਮੁੰਡਾ ਹੁਣ ਖੁਸ਼ ਆ। ਖੁਸ਼ ਆ ਬਾਈ? ਫੋਨ ਲੈ ਲਿਆ, ਖੁਸ਼ ਆ।
ਪੂਰੇ।
ਤੇ ਇੱਥੇ ਹੀ ਕਰਦੇ ਆ ਆਪਾਂ ਵੀਡੀਓ ਦੀ ਸਮਾਪਤੀ। ਮਿਲਦੇ ਆ ਹੁਣ ਕਿਸੇ ਅਗਲੇ ਵਲੌਗ 'ਚ, ਤਦ ਤੱਕ ਦੇ ਲਈ ਤੁਹਾਡਾ ਧੰਨਵਾਦ।